ਇਕ ਓੰਕਾਰ ਸਤਿਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ ਰਸ ਪੀਓ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ ਸਾਦੂ ਅਮਰਤ ਬਾਨੀ ਪ੍ਰਹਾਉ ਮੋਕਤ ਭਗਤ ਜਗਤ ਸੱਚ ਪੀਵੇ ਅਰਬ ਸੁਖਾਂ ਦਾ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੋਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਆ ਹਿਰਦੇ ਤਿਆਗੇ ਸੋਈ ਕਰਨ ਕਾਰਨ ਸਮਰੱਥ ਸਵਾਮੀ ਜਾਤੇ ਬਿਰਥਾ ਨਾ ਕੋਈ ਵੱਡੇ ਭਾਗ ਰਤਨ ਜਨਮ ਕਰੋ ਕਿਰਪਾ ਕਰ ਪਾਲਾ ਸਾਧ ਸੰਗ ਨਾਨਕ ਗੁਣ ਗਾਵੈ ਸਿਮਰੇ ਸਦਾ ਗੋਪਾਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ ਹਰ ਰਸ ਪਿਵੋ ਵਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ ਸਾਦੂ ਅਮਰਤ ਬਾਨੀ ਪ੍ਰਹਾਉ ਮੋਕਤ ਭਗਤ ਜਗਤ ਸੱਚ ਪੀਵੇ ਤਰਬ ਸੁਖਾਂ ਦਾ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੋਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਐ ਹਿਰਦੇ ਤਿਆਗੇ ਸੋਈ ਕਰਨ ਕਾਰਨ ਸਮਰਥ ਸਵਾਮੀ ਜਾਤੇ ਬਿਰਥਾ ਨਾ ਕੋਈ ਵੱਡੇ ਭਾਗ ਰਤਨ ਜਨਮ ਰੋ ਕਿਰਪਾ ਕਰ ਪਾਲਾ ਸਾਦ ਸੰਗ ਨਾਨਕ ਗੁਣ ਗਾਵੈ ਸਿਮਰੈ ਸਦਾ ਗੋਪਾਲਾ ਇੱਕ ਓਂਕਾਰ ਸਤਿਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲ ਬਖ ਕਾਟੇ ਨਿਮਖ ਰਾਧਿਏ ਗੁਰਮਖ ਪਾਰ ਉਤਾਰਾ ਸਪੀਵੋ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ ਸਾਦੂ ਅੰਮ੍ਰਿਤ ਬਾਣੀ ਪ੍ਰਹਾਉ ਮੋਕਤ ਭਗਤ ਜਗਤ ਸਚ ਪੀਵੈ ਸਰਬ ਸੁਖਾਂ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਐ ਹਿਰਦੇ ਤਿਆਗੇ ਸੋਈ ਕਰਨ ਕਾਰਨ ਸਮਰੱਥ ਸਵਾਮੀ ਜਾਂ ਤੇ ਬਿਰਥਾ ਨਾ ਕੋਈ ਵੱਡੇ ਭਾਗ ਰਤਨ ਜਨਮ ਰਪਾਲਾ ਸਾਦ ਸੰਗ ਨਾਨਕ ਗੁਣ ਗਾਵੇ ਸਿਮਰੇ ਸਦਾ ਗੋਪਾਲਾ ਇੱਕ ਓਂਕਾਰ ਸਤਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲ ਬਖ ਕਾਟੇ ਨਿਮਖ ਅਰਾਧਿਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ ਹਰ ਰਸ ਪੀਓ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ ਸਾਦੂ ਅੰਮ੍ਰਿਤ ਬਾਣੀ ਮੋਕਤ ਭਗਤ ਜਗਤ ਸੱਚ ਪੀਵੈ ਸਰਬ ਸੁਖਾਂ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਆ ਹਿਰਦੇ त्याਗੇ ਸੋਏ ਕਰਨ ਕਰਨ ਸਮਰਥ ਸਵਾਮੀ ਜਾਣੇ ਬਿਰਥਾ ਨ ਕੋਈ ਵੱਡੇ ਭਾਗ ਰਤਨ ਜਨਮ ਪਾਇਆ ਕਰੋ ਕਿਰਪਾ ਕਰ ਪਾਲਾ ਸਾਦ ਸੰਗ ਨਾਨਕ ਗੁਣ ਗਾਵੇ ਸਿਮਰੇ ਸਦਾ ਗੋਪਾਲਾ ਇੱਕ ਓੰਕਾਰ ਤਤ ਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਮਖ ਅਰਾਧੀਏ ਗੁਰਮੁਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਰਾਦਿਏ ਗੁਰਮੁਖ ਪਾਰ ਉਤਾਰਾ ਹਰ ਰਸ ਪੀਵੋ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ ਸਾਦੂ ਅੰਮ੍ਰਿਤ ਬਾਣੀ ਪ੍ਰਹਾਉ ਮੋਕਤ ਭਗਤ ਜਗਤ ਸਚ ਪੀਵੈ ਸਰਬ ਸੁਖਾਂ ਦਾ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਆ ਹਿਰਦੇ त्यागे सोए ਕਰਨ ਕਰਨ ਸਮਰਥ સ્વાਮੀ જાਤੇ ਬਿਰਥਾ ਨ ਕੋਈ ਵੱਡੇ ਭਾਗ ਰਤਨ ਰੋ ਕਿਰਪਾ ਕਰ ਪਾਲਾ ਸਾਧ ਸੰਗ ਨਾਨਕ ਗੁਣ ਗਾਵੈ ਸਿਮਰੇ ਸਦਾ ਗੋਪਾਲਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ हार रस पिवो पुरख अज्ञानी सुन महा सुन महातृपत मन पाव साधु बानी प्र ਉਕਤ ਭਗਤ ਜਗਤ ਸੱਚ ਪੀਵੈ ਸਰਬ ਸੁਖਾਂ ਦਾਤਾ ਆਪਣੇ ਦਾਸ ਕਿਉ ਭਗਤ দান ਦੇਵੈ ਪੋਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਈਏ ਹਿਰਦੇ ਧਿਆਏ ਸੋਈ ਕਰਨ ਕਾਰਨ ਸਮਰੱਥ ਸਵਾਮੀ ਜਾਂ ਤੇ ਬਿਰਥਾ ਨਾ ਕੋਈ ਵੱਡੇ ਆਗ ਰਤਨ ਜਨਮ ਪਾਇਆ ਕਰੋ ਕਿਰਪਾ ਕਰ ਪਾਲਾ ਸਾਧ ਸੰਗ ਨਾਨਕ ਗੁਣ ਗਾਵੇ ਸਿਮਰੇ ਸਦਾ ਗੋਪਾਲਾ ਇੱਕ ਓਂਕਾਰ ਤੁਰ ਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬਖ ਕਾਟੇ ਨਮਖ ਅਰਾਧਿਐ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ ਰਸ ਪਿਓ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ ਸਾਦੂ ਅੰਮ੍ਰਿਤ ਬਾਣੀ ਪ੍ਰਹਾਉ ਮੋਕਤ ਭਗਤ ਜਗਤ ਸੱਚ ਪੀਵੇ ਸਰਬ ਸੁਖਾਂ ਦਾ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ सोई कर्ण कर्ण समर्थ स्वामी जानते बिरथा ना कोई बड़े भाग रतन जन्म पाया करो ਆ ਕਰ ਪਾਲਾ ਸਾਦ ਸੰਗ ਨਾਨਕ ਗੁਣ ਗਾਵੈ ਸਿਮਰੇ ਸਦਾ ਗੋਪਾਲਾ ਇੱਕ ਓਂਕਾਰ ਸਤਿਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਰਾਤ ਦੇ ਗੁਰਮਖ ਪਾਰ ਉਤਾਰਾ ਹਰ ਰਸ ਪਿਓ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ ਸਾਦੂ ਅੰਮ੍ਰਿਤ ਬਾਣੀ ਮੋਕਤ ਭਗਤ ਜਗਤ ਸੱਚ ਪੀਵੈ ਸਰਬ ਸੁਖਾਂ ਦਾਤਾ ਆਪਣੇ ਦਾਸ ਕਿਉ ਭਗਤ দান ਦੇਵੈ ਪੂਰਨ ਪਰ ਵਰਨੀ ਸੁਣੀਏ ਰਸਨਾ ਗਾਇਆ ਹਿਰਦੇ त्याਗੇ ਸੋਏ ਕਰਨ ਕਰਨ ਸਮਰਥ ਸਵਾਮੀ ਜਾਣੇ ਬਿਰਥਾ ਨ ਕੋਈ ਵੱਡੇ ਰਤਨ ਜਨਮ ਪਾਇਆ ਕਰੋ ਕਿਰਪਾ ਕਰ ਪਾਲਾ ਸਾਦ ਸੰਗ ਨਾਨਕ ਗੁਣ ਗਾਵੇ ਸਿਮਰੇ ਸਦਾ ਗੋਪਾਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ हार रस पिओ पुरख अज्ञानी सुन सुन महात्रिपत मन पाव साधु अमृतबाणी प्रहाओ मोकत ਜਗਤ ਜਗਤ ਸੱਚ ਪੀਵੈ ਸਰਬ ਸੁਖਾਂ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਸਨਾ ਗਾਇਆ ਹਿਰਦੇ त्यागे सोए ਕਰਨ ਕਰਨ ਸਮਰਥ ਸਵਾਮੀ ਜਾਣੇ ਬਿਰਥਾ ਨ ਕੋਈ ਵੱਡੇ ਭਗ ਰਤਨ ਜਨਮ ਪਾਇਆ ਕਰੋ ਕਿਰਪਾ ਕਰ ਪਾਲਾ ਸਾਧ ਸੰਗ ਨਾਨਕ ਗੁਣ ਗਾਵੈ ਸਿਮਰੇ ਸਦਾ ਗੋਪਾਲਾ ਇੱਕ ਓਂਕਾਰ ਸਤਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ ਹਰ ਰਸ ਪੀਓ ਪੁਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ ਸਾਦੂ ਅੰਮ੍ਰਿਤ ਬਾਣੀ ਮੋਕਤ ਭਗਤ ਜਗਤ ਸੱਚ ਪੀਵੈ ਸਰਬ ਸੁਖਾਂ ਦਾਤਾ ਆਪਣੇ ਦਾਸ ਕਿਉ ਭਗਤ দান ਦੇਵੈ ਪੋਰਨ ਪਰਖ ਸੁਣੀਏ ਰਸਨਾ ਗਾਇਆ ਹਿਰਦੇ त्याਗੇ ਸੋਏ ਕਰਨ ਕਰਨ ਸਮਰਥ ਸਵਾਮੀ ਜਾਣੇ ਬਿਰਥਾ ਨ ਕੋਈ ਵੱਡੇ ਜਨਮ ਪਾਇਆ ਕਰੋ ਕਿਰਪਾ ਕਰ ਪਾਲਾ ਸਾਦ ਸੰਗ ਨਾਨਕ ਗੁਣ ਗਾਵੇ ਸਿਮਰੇ ਸਦਾ ਗੋਪਾਲਾ ਇੱਕ ਓਂਕਾਰ ਸਤਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ ਹਰ ਰਸ ਪਿਓ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਬਤ ਮਨ ਪਾਵੇ ਸਾਦੂ ਅੰਮ੍ਰਿਤ ਬਾਣੀ ਮੋਕਤ ਭਗਤ ਜਗਤ ਸੱਚ ਪੀਵੈ ਸਰਬ ਸੁਖਾਂ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ